ਪੰਜਾਬ ਪਬਲਿਕ ਆਊਟਰੀਚ ਪ੍ਰੋਗਰਾਮ ਦੇ ਤਹਿਤ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਅੱਗੇ ਤੋਰਦੇ ਹੋਏ ਪੰਜਾਬ ਪੁਲਿਸ ਵੱਲੋਂ ਗਿੱਲ ਰਿਸੋਰਟ ਵਿਖੇ ਇੱਕ ਲੋਕ ਸੰਪਰਕ ਮੀਟਿੰਗ ਰੱਖੀ ਗਈ, ਜਿਸ ਦੇ ਵਿੱਚ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਮੌਕੇ ਤੇ ਬੁਲਾਇਆ ਗਿਆ ਅਤੇ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਪਿੰਡਾਂ ਦੀਆਂ ਪੰਚਾਇਤਾਂ ਦਾ ਸਹਿਯੋਗ ਮੰਗਿਆ ਗਿਆ। ਇਸ ਮੌਕੇ ਮਾਨਯੋਗ ਐਸਪੀ ਸਾਹਿਬ ਜਲੰਧਰ ਵੱਲੋਂ ਵਿਸ਼ੇਸ਼ ਤੌਰ ਤੇ ਕਿਹਾ ਗਿਆ ਹੈ ਕਿ ਪੁਲਿਸ ਨੂੰ ਨਸ਼ਿਆਂ ਵਿਰੁੱਧ ਕਿਸੇ ਵੀ ਤਰ੍ਹਾਂ ਦੀ ਇਤਲਾਹ ਦੇਣ ਵਾਲੇ ਦਾ ਨਾਮ ਬਿਲਕੁਲ ਗੁਪਤ ਰੱਖਿਆ ਜਾਵੇਗਾ ਅਤੇ ਨਸ਼ਿਆਂ ਨੂੰ ਕੁਝ ਸਮੇਂ ਵਿੱਚ ਆਪਾਂ ਜੜ੍ਹ ਤੋਂ ਖਤਮ ਕਰਾਂਗੇ, ਸਾਂਝੇ ਤੌਰ ਤੇ ਰਲ ਮਿਲ ਕੇ ਕਰਾਂਗੇ। ਇਹ ਤਾਂ ਹੀ ਸੰਭਵ ਹੈ ਜੇਕਰ ਪਿੰਡਾਂ ਦੀਆਂ ਪੰਚਾਇਤਾਂ ਸਾਨੂੰ ਸਹਿਯੋਗ ਕਰਨਗੀਆਂ। ਇਸ ਮੌਕੇ ਡੀਐਸਪੀ ਭਰਤ ਮਸੀਹ ਲੱਦੜ ਜੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਅਮਨ ਸੈਣੀ ਮੁੱਖ ਥਾਣਾ ਅਫਸਰ ਫਿਲੌਰ, ਨਿਰਮਲ ਸਿੰਘ ਚੌਂਕੀ ਇੰਚਾਰਜ ਅਪਰਾ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਇਕੱਠੇ ਰਲ ਮਿਲ ਕੇ ਅਸੀਂ ਇਸ ਕੰਮ ਦੇ ਉੱਪਰ ਜਿੱਤ ਪ੍ਰਾਪਤ ਕਰੀਏ। ਮੈਂ ਇੱਕ ਵਾਰ ਫਿਰ ਤੋਂ ਆਪ ਸਭ ਦਾ ਇੱਥੇ ਆਉਣ ਵਾਸਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.
ਸਾਡੇ ਐਸਪੀ ਸਾਹਿਬ ਆਏ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਅਗਰ ਕਿਸੇ ਦਾ ਕੋਈ ਸੁਜੈਸ਼ਨ ਹੈਗਾ ਹੈ, ਕੋਈ ਸਾਨੂੰ ਕੁਝ ਦੱਸਣਾ ਚਾਹੁੰਦਾ ਹੈ, ਇੱਥੋਂ ਦੀ ਕੋਈ ਗੱਲ ਕਰਨਾ ਚਾਹੁੰਦਾ ਹੈ, ਤੇ ਉਹ ਵੀ ਦੱਸ ਸਕਦਾ ਹੈ। ਬਾਕੀ ਤੁਹਾਡੇ ਕੋਲ ਸਾਰਿਆਂ ਕੋਲ ਸਾਡੇ ਨੰਬਰ ਵੀ ਹੈਗੇ ਆ। ਕਾਫੀ ਲੋਕ ਤੇ ਮੈਨੂੰ ਲੱਗਦਾ ਪਰਸਨਲੀ ਮੇਰੇ ਨਾਲ ਹੈਗੇ ਨੇ। ਤੇ ਕਦੀ ਵੀ ਕੋਈ ਵੀ ਮੇਰੇ ਲਾਇਕ ਕੋਈ ਤੁਹਾਨੂੰ ਇੱਦਾਂ ਦੀ ਇਨਫੋਰਮੇਸ਼ਨ ਹੈ ਜੋ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਤੁਸੀਂ, ਫਿਲੌਰ ਪੁਲਿਸ ਹਮੇਸ਼ਾ ਤੁਹਾਡੇ ਨਾਲ ਖੜੀ ਹੈ। ਤੇ ਜਿੱਦਾਂ ਦੀ ਵੀ ਤੁਹਾਨੂੰ ਮਦਦ ਦੀ ਲੋੜ ਹੋਏਗੀ, ਅਸੀਂ ਮਦਦ ਕਰਾਂਗੇ। ਔਰ ਗੱਲ ਇਹ ਹੈ ਕਿ ਅਸੀਂ ਇੱਥੋਂ ਇੱਕ ਪ੍ਰਣ ਹੀ ਲੈ ਕੇ ਜਾਣਾ ਹੈ ਕਿ ਅਸੀਂ ਆਪਣੇ ਏਰੀਏ 'ਚ ਨਸ਼ੇ ਨੂੰ ਜਿੰਨਾ ਘੱਟ ਤੋਂ ਘੱਟ, ਖਤਮ ਨਹੀਂ ਕਰਦੇ, ਘਟਾਉਣਾ ਹੈ, ਜਿੰਨਾ ਘਟਾ ਸਕਦੇ ਹਾਂ ਡੇ ਬਾਈ ਡੇ ਉਹ ਘਟਾਉਣਾ ਹੈ। ਤੇ ਹੁਣ ਸਾਰੇ ਬੰਦਿਆਂ ਨੂੰ ਮੈਂ thanks ਵੀ ਕਰਦਾ ਹਾਂ, ਅਫਸਰਾਂ ਨੂੰ ਵੀ thanks ਕਰਦਾ ਤੇ ਇੱਕ ਇਨਵਾਈਟ ਕਰਾਂਗਾ ਕਿ ਚਾਹ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ, ਸਾਰੇ ਚਾਹ ਪੀ ਕੇ ਜ਼ਰੂਰ ਜਾਓ। Thank you.
ਅੱਜ ਮਾਨਯੋਗ ਐਸਐਸਪੀ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਅਸੀਂ ਸੰਪਰਕ ਪ੍ਰੋਗਰਾਮ ਦੇ ਅਧੀਨ ਫਿਲੌਰ ਏਰੀਏ ਦੇ ਵਿੱਚ ਇੱਕ ਪੁਲਿਸ ਪਬਲਿਕ ਮੀਟ ਕੀਤੀ ਹੈ, ਜਿਹਦੇ ਵਿੱਚ ਐਸਐਚਓ ਸਾਹਿਬ ਵੱਲੋਂ ਅੱਜ ਸਾਰੀ ਪਬਲਿਕ ਨੂੰ ਇੱਥੇ ਇਕੱਤਰਿਤ ਕੀਤਾ ਗਿਆ। ਤਾਂ ਇਹਦੇ ਵਿੱਚ ਅਸੀਂ ਪਿਛਲੇ ਸਾਲ ਦੀ ਕਾਰਗੁਜ਼ਾਰੀ ਸੰਬੰਧੀ ਵੀ ਗੱਲਬਾਤ ਕੀਤੀ ਹੈ ਤੇ ਪਬਲਿਕ ਦੇ ਸਹਿਯੋਗ ਦੀ ਮੰਗ ਵੀ ਕੀਤੀ ਹੈ। ਤੇ ਉਹਨਾਂ ਨੂੰ ਇਹ ਵੀ ਦੱਸਿਆ ਕਿ ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਜਿਸ ਤਰ੍ਹਾਂ ਦੀ ਅਚੀਵਮੈਂਟ ਲਾਸਟ ਈਅਰ ਦੇ ਵਿੱਚ ਵੀ ਆਪਾਂ ਅਚੀਵ ਕੀਤੀ, ਇਸੇ ਤਰ੍ਹਾਂ ਦੀ ਉਹਨਾਂ ਤੋਂ ਸਹਿਯੋਗ ਦੀ ਅਪੇਖਸ਼ਾ ਵੀ ਕੀਤੀ ਹੈ। ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਇਹ ਵੀ ਦੱਸਿਆ ਹੈ ਕਿ ਸਾਡੇ ਜਿੰਨੇ ਵੀ ਜਿਹੜੇ ਇਨਪੁਟਸ ਸੰਬੰਧੀ ਜਿਹੜੇ ਪੋਰਟਲ ਚੱਲਦੇ ਹਨ, ਕਿ ਉਹ ਸਾਨੂੰ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹੁੰਦੇ ਹਨ ਤੇ ਉਹਨਾਂ ਦੀ ਜਿਹੜੀ ਆਇਡੈਂਟੀਟੀ ਹੈਗੀ ਹੈ ਉਹ ਡਿਸਕਲੋਜ਼ ਨਹੀਂ ਕੀਤੀ ਜਾਵੇਗੀ। ਇਹ ਜਿਵੇਂ ਸੇਫ ਪੰਜਾਬ ਦਾ ਪੋਰਟਲ ਹੈ, ਇਹ ਬੜਾ ਟਾਈਮ ਬਾਉਂਡ ਤਰੀਕੇ ਨਾਲ ਇਹਦੇ ਵਿੱਚ ਆਪਾਂ ਕਾਰਗੁਜ਼ਾਰੀ ਕਰਨੀ ਹੁੰਦੀ ਹੈ। ਇਸ ਪੋਰਟਲ ਨੂੰ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਹੈਗੇ ਡਾਇਰੈਕਟਲੀ ਮੋਨੀਟਰ ਵੀ ਕਰਦੇ ਹਨ। ਤਾਂ ਇਸ ਪਬਲਿਕ ਦੇ ਵਿੱਚ ਪਬਲਿਕ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਡਾ ਸਹਿਯੋਗ ਦਿੱਤਾ ਤੇ ਬੜੇ ਵਧੀਆ ਤਰੀਕੇ ਨਾਲ, ਬੜੀ ਵਧੀਆ ਮਾਹੌਲ ਦੇ ਵਿੱਚ ਇਹ ਜਿਹੜਾ ਹੈਗਾ ਵਿਚਾਰ ਵਟਾਂਦਰਾ ਹੋਇਆ।
ਚੇਅਰਮੈਨ 2 ਮਿੰਟ ਲਈ ਆਈਆਂ ਸੰਗਤਾਂ ਦਾ ਦੱਸਣਗੇ।
ਓਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।